ਚਿੱਕੜੋ ਚੱਕੜੀ। ਭੈਣ ਦਾ ਛਾਹੜ ਦਾ ਮੇਲਾ ਦੇਖੋ, ਚੱਕੜੋ ਚੱਕੜੀ ਹੋ ਰਿਹਾ ਕੰਮ। ਲੈ ਲਾ ਲਓ ਜੀਰੀ ਹੈ, ਆ ਫਿਰਦੇ ਨੇ ਲੈ ਮੁੰਡੇ ਮੇਲਾ ਦੇਖਦੇ।
ਨੰਗਲ ਡੈਮ ਬਣਿਆ ਪਿਆ।
ਆ ਦੇਖ ਲੈ। ਚੱਕੜੋ ਚੱਕੜੀ। ਭੈਣ ਦਾ ਛਾਹੜ ਦਾ ਮੇਲਾ ਦੇਖੋ, ਚੱਕੜੋ ਚੱਕੜੀ ਹੋ ਰਿਹਾ ਕੰਮ। ਲੈ ਲਾ ਲਓ ਜੀਰੀ ਹੈ, ਆ ਫਿਰਦੇ ਨੇ ਲੈ ਮੁੰਡੇ ਮੇਲਾ ਦੇਖਦੇ।
ਨੰਗਲ ਡੈਮ ਬਣਿਆ ਪਿਆ।
ਆ ਦੇਖ ਲੈ। ਚੱਕੜੋ ਚੱਕੜੀ। ਭੈਣ ਦਾ ਛਾਹੜ ਦਾ ਮੇਲਾ ਦੇਖੋ, ਚੱਕੜੋ ਚੱਕੜੀ ਹੋ ਰਿਹਾ ਕੰਮ। ਲੈ ਲਾ ਲਓ ਜੀਰੀ ਹੈ, ਆ ਫਿਰਦੇ ਨੇ ਲੈ ਮੁੰਡੇ ਮੇਲਾ ਦੇਖਦੇ।
ਨੰਗਲ ਡੈਮ ਬਣਿਆ ਪਿਆ।
ਆ ਦੇਖ ਲੈ।